ਕਿ ਤੁਸੀਂ ਸ਼ਿਵ ਸੈਨਾ ਵਾਲੇ ਕੀ ਕਰਦੇ ਹੋ? ਤੁਹਾਨੂੰ ਇਹ ਪਤਾ ਲੱਗਿਆ ਕਿ ਸ਼ਿਵ ਸੈਨਾ ਦੇ ਵਿੱਚ ਦੇਸ਼ ਦਾ ਜਜ਼ਬਾ, ਅਸੀਂ ਬਿਨਾਂ ਬਿਨਾਂ ਪੈਸੇ ਦੇ, ਬਿਨਾਂ ਤਨਖਾਹ ਦੇ ਅਸੀਂ ਦੇਸ਼ ਭਗਤ, ਅਸੀਂ ਬਿਨਾਂ ਤਨਖਾਹ ਦੇ ਅਸੀਂ ਸਿਪਾਹੀ ਹਾਂ, ਦੇਸ਼ ਦੇ ਸਿਪਾਹੀ ਹਾਂ। ਕਦੀ ਕੋਈ ਪ੍ਰੋਡਿਊਸਰ ਉੱਠਦਾ, ਡਾਇਰੈਕਟਰ ਉੱਠਦਾ, ਸਾਡੀ ਹਿੰਦੂ ਭਾਵਨਾ ਨੂੰ ਧੱਕਾ ਦਿੰਦਾ। ਕਦੀ ਹਵਨ ਜੱਗ 'ਚ ਪਾਣੀ ਪਾ ਰਹੇ ਜੀ, ਠੀਕ ਹੈ, ਦੇਵੀ ਦੇਵਤਾ ਦਾ ਖਿਲਵਾੜ ਕਰ ਰਹੇ ਜੀ। ਜਿਹੜਾ ਉੱਠਦਾ ਪਿਆ ਸਾਡੇ ਦੇਸ਼ ਦੇ ਬਾਰੇ ਵਿਰੁੱਧ ਨਾਅਰੇ ਲਾਉਂਦਾ, ਗਲਤ ਨਾਅਰੇ ਲਾਉਂਦਾ। ਜਿਸ ਤਰ੍ਹਾਂ ਸ਼ਾਹਕੋਟ ਫਿਲਮ ਬਣੀ ਜਿਹੜੀ ਕੱਲ੍ਹ ਰਿਲੀਜ਼ ਹੋਈ ਹੈ, ਇਹਦੇ 'ਚ ਸੀ ਹਿੰਦੁਸਤਾਨ ਮੁਰਦਾਬਾਦ, ਪਾਕਿਸਤਾਨ ਜਿੰਦਾਬਾਦ, ਇਹ ਨਾਅਰੇ ਲਗਾਏ। ਵਿਰੋਧ ਕਰਦਾ ਪਰ ਇਹ ਅਸਰ ਹੋਇਆ ਕਿ ਜਿਹੜੇ ਪ੍ਰੋਡਿਊਸਰ ਡਾਇਰੈਕਟਰ ਨੇ ਫਿਲਮ ਦੇ, ਉਹਨਾਂ ਨੂੰ ਸਾਨੂੰ ਬਕਾਇਦਾ ਉਹਨੂੰ ਕਾਲ ਕਰਨੀ ਪਈ, ਸਾਡੇ ਨਾਲ ਡਿਸਕਸ ਕੀਤੀ ਕਿ ਜਿਹੜੇ ਸੀਨ ਸੀ ਦੇਸ਼ ਵਿਰੋਧੀ, ਜਿਹਦੇ 'ਚ ਬਕਾਇਦਾ ਸੀਨ ਸੀ ਹਿੰਦੁਸਤਾਨ ਮੁਰਦਾਬਾਦ, ਪਾਕਿਸਤਾਨ ਜਿੰਦਾਬਾਦ, ਉਹ ਸੀਨ ਕੱਟੇ ਗਏ ਨੇ।
ਫਿਲਮਾਂ ਦਾ ਵਿਰੋਧ ਹੋ ਗਿਆ, ਅਸਰ ਵੀ ਹੋ ਗਿਆ। ਤਿਰੂਪਤੀ ਦੇ ਵਿੱਚ ਜੋ ਹੋ ਗਿਆ ਉਹ ਮਿਲਾਵਟ ਤੇ ਫਿਰ ਉਸ ਬਾਰੇ ਕਿਉਂ ਨਹੀਂ?
ਦੇਖੋ, ਉਹਦੇ ਵਿੱਚ ਉਹਦੇ ਉਹਦੇ ਵਿੱਚ ਮੈਡਮ ਕਿ ਸੁਪਰੀਮ ਕੋਰਟ ਵਿੱਚ ਇਨਵੋਲਵ ਹੋ ਗਏ ਤੇ ਸ਼ਿਵ ਸੈਨਾ ਸੰਘ, ਰਾਸ਼ਟਰੀ ਸ਼ਿਵ ਸੈਨਾ ਸੰਘ ਦੇ ਇੱਕ ਇੱਕ ਕਾਰਜਕਰਤਾ ਬਾਰਡਰ ਜਾਏਗਾ ਔਰ ਮੋਰਚਾ ਸੰਭਾਲੇਗਾ ਔਰ ਦੁਸ਼ਮਣਾਂ ਨੂੰ ਦੱਸੇਗਾ ਕਿ ਹਿੰਦੁਸਤਾਨ ਜਿਹੜਾ ਉਹ ਕਿੰਨਾ ਮਜ਼ਬੂਤ ਹੈ ਔਰ ਇਕੱਠਾ ਹੈਗਾ। ਬਕਾਇਦਾ ਗੁਰੂ ਰੰਧਾਵਾ ਜਿਹੜਾ ਇਸ ਫਿਲਮ ਦਾ ਐਕਟਰ ਹੈ, ਉਹ ਵੀ ਉੱਥੇ ਆਇਆ। ਬਕਾਇਦਾ ਦੇਖਣ ਨੇ ਆ ਕੇ ਦੇਖਿਆ ਸੀਨ, ਅਸੀਂ ਦੇਖਿਆ ਕਿ ਸੀਨ ਕੱਟੇ ਗਏ ਨੇ, ਸੀਨ ਕੱਟੇ ਗਏ, ਸਾਨੂੰ ਕੋਈ ਇਤਰਾਜ਼ ਨਹੀਂ। ਫਿਲਮਾਂ ਬਣਦੀਆਂ ਨੇ, ਫਿਲਮਾਂ ਲੱਗਦੀਆਂ ਨੇ, ਫਿਲਮਾਂ ਉਤਰਦੀਆਂ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਅਸੀਂ ਫਿਲਮਾਂ ਨੂੰ ਇਤਰਾਜ਼ ਨਹੀਂ ਕਰਦੇ, ਲੇਕਿਨ ਸਾਡੀ ਭਾਵਨਾ ਨਾਲ ਕੋਈ ਖਿਲਵਾੜ ਕਰੇਗਾ ਪਰ ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਔਰ ਪੰਜਾਬ ਸਰਕਾਰ ਨੂੰ ਵੀ ਗੱਲ ਕਹਿਣਾ ਚਾਹੁੰਦਾ ਵਾਂ ਕਿ ਇਸ ਚੀਜ਼ ਦਾ ਉਹ ਧਿਆਨ ਰੱਖਣ, ਕੋਈ ਵੀ ਫਿਲਮ ਐਸੀ ਹੋਵੇ ਜਿਹਦੇ ਨਾਲ ਸਾਡੇ ਦੇਸ਼ ਦੀਆਂ ਭਾਵਨਾਵਾਂ ਖਿਲਵਾੜ ਕੀਤਾ ਜਾਵੇ, ਜਿਹਦੇ 'ਚ ਸਾਡੇ ਭਾਰਤ ਬਾਰੇ, ਹਿੰਦੁਸਤਾਨ ਬਾਰੇ ਗਲਤ ਪ੍ਰਚਾਰ ਕੀਤਾ ਜਾਵੇ, ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਕਿਉਂਕਿ ਜਿੱਥੇ ਅਸੀਂ ਖਾਂਦੇ ਹਾਂ, ਜਿੱਥੇ ਅਸੀਂ ਰਹਿੰਦੇ ਹਾਂ, ਜਿੱਥੇ ਅਸੀਂ ਕਮਾਉਂਦੇ ਹਾਂ, ਅਸੀਂ ਉਹਦੇ ਬੁਰਾ ਸੋਚਦੇ ਹਾਂ। ਗੁਰੂ ਰੰਧਾਵਾ ਹੋਵੇ, ਚਾਹੇ ਉਹ ਗਿੱਪੀ ਗਰੇਵਾਲ, ਕੋਈ ਵੀ ਐਕਟਰ ਹੋਵੇ, ਜੇ ਤੁਸੀਂ ਇੱਥੇ ਕਮਾ ਰਹੇ ਹੋ, ਤੁਹਾਨੂੰ ਇੱਥੇ ਫੇਮ ਮਿਲ ਰਿਹਾ, ਤੁਹਾਨੂੰ ਇੱਥੇ ਪੈਸਾ ਮਿਲ ਰਿਹਾ, ਸ਼ੋਹਰਤ ਮਿਲ ਰਹੀ ਹੈ, ਤੁਸੀਂ ਇੱਥੇ ਰਹਿ ਕੇ ਸਾਡਾ ਵਿਰੋਧ, ਹਿੰਦੁਸਤਾਨ ਦਾ ਵਿਰੋਧ ਕਰੋਗੇ, ਉਹ ਬਰਦਾਸ਼ਤ ਨਹੀਂ। अकाल मृत्यु वो मरे जो काम करे चंडाल का, काल भी उसका क्या बिगाड़े जो भक्त हो महाकाल का।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ headlines twenty-four ਤੇ ਮੈਂ ਸ਼ਿਵਾਂਗੀ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਹਿੰਦੁਸਤਾਨ ਦੇ ਵਿੱਚ ਕਈ ਅਜਿਹੀਆਂ ਫਿਲਮਾਂ ਬਣਦੀਆਂ ਨੇ ਜੋ ਕਿ ਹਿੰਦੂ ਵਿਰੋਧੀ ਤਾਕਤਾਂ ਨੂੰ ਬਲ ਦਿੰਦੀਆਂ ਨੇ। ਜਿੱਦਾਂ ਕਿ ਬੀਤੇ ਦਿਨ ਇੱਕ ਫਿਲਮ ਦਾ ਵਿਰੋਧ ਸ਼ਿਵ ਸੈਨਾ ਵੱਲੋਂ ਕੀਤਾ ਗਿਆ ਸੀ, ਸੜਕਾਂ ਤੇ ਉਤਰੇ ਸੀ ਤੇ ਪ੍ਰਦਰਸ਼ਨ ਕੀਤਾ ਸੀ, ਈਵਨ ਕਿ ਹਿੰਦੁਸਤਾਨ ਦੇ ਵਿਰੁੱਧ ਨਾਅਰੇ ਲਾਏ ਜਾ ਰਹੇ ਸੀ ਸ਼ਰੇਆਮ, ਜਿਸ ਦਾ ਵਿਰੋਧ ਕਰਕੇ ਹੁਣ ਕਿਹਾ ਇਹ ਜਾ ਰਿਹਾ ਕਿ ਸੀਨ ਕਟਾ ਦਿੱਤੇ ਗਏ ਨੇ, ਟਿਕਟਾਂ ਵੀ ਸ਼ਿਵ ਸੈਨਾ ਨੂੰ ਆ ਗਈਆਂ ਨੇ। ਉਹਨਾਂ ਨੂੰ ਇਹ ਵੀ ਕਿਹਾ ਜਾ ਰਿਹਾ ਕਿ ਥੀਏਟਰਾਂ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਤੇ ਜਾ ਕੇ ਫਿਲਮ ਦੇਖੋ, ਫਿਲਮ ਦੇਖਣ ਤੋਂ ਬਾਅਦ ਵੀ ਜੇ ਕੁਝ ਲੱਗੇਗਾ ਉੱਨੀ ਇੱਕੀ ਫੇਰ ਤੁਸੀਂ ਵਿਰੋਧ ਕਰ ਲਿਓ। ਸੋ ਰਾਸ਼ਟਰੀ ਸ਼ਿਵ ਸੈਨਾ ਸੰਘ ਦੇ ਪ੍ਰਧਾਨ ਰਾਹੁਲ ਦੁਆ ਜੀ ਮੇਰੇ ਨਾਲ ਨੇ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਤੇ ਇਸ ਤਰ੍ਹਾਂ ਦੇ ਸੱਦੇ ਤੇ ਟਿਕਟ ਨੂੰ ਕਿਵੇਂ ਦੇਖਦੇ, ਸਭ ਤੋਂ ਪਹਿਲਾਂ ਉਹ ਜਾਣਦੇ।
ਜੈ ਸ਼੍ਰੀ ਰਾਮ ਸਾਰਿਆਂ ਨੂੰ ਜੀ।
ਜੀ ਸਰ, ਵਿਰੋਧ ਕਰਨ ਦਾ ਅਸਰ ਤਾਂ ਹੋ ਗਿਆ, ਟਿਕਟਾਂ ਵੀ ਆ ਗਈਆਂ, ਹੁਣ ਕੀ ਕਹਿਣਾ?
ਦੇਖੋ ਮੈਡਮ, ਸਵਾਲ ਟਿਕਟਾਂ ਦਾ ਨਹੀਂ ਹੈ, ਵਿਰੋਧ ਗੱਲ ਇਹ ਹੈ ਕਿ ਦੇਖੋ, ਅਸੀਂ ਜਦ ਹਿੰਦੁਸਤਾਨ 'ਚ ਆਪਣੇ ਦੇਸ਼ 'ਚ ਬੈਠੇ ਹਾਂ, ਸ਼ਿਵ ਸੈਨਾ ਬਾਅਦ ਤੁਸੀਂ ਹਮੇਸ਼ਾ ਇੱਕ ਪ੍ਰੈਸ ਪੱਤਰਕਾਰ ਇਹ ਗੱਲ ਕਹਿੰਦੇ ਹੋ, ਤੁਸੀਂ ਹਮੇਸ਼ਾ ਸਾਡਾ ਕਈ ਇੰਟਰਵਿਊ ਕੀਤੀਆਂ ਨੇ ਕਿ ਤੁਸੀਂ ਸ਼ਿਵ ਸੈਨਾ ਵਾਲੇ ਕੀ ਕਰਦੇ ਹੋ।
ਜੀ।
ਤੁਹਾਨੂੰ ਇਹ ਪਤਾ ਲੱਗਿਆ ਕਿ ਸ਼ਿਵ ਸੈਨਾ ਦੇ ਵਿੱਚ ਦੇਸ਼ ਦਾ ਜਜ਼ਬਾ, ਅਸੀਂ ਬਿਨਾਂ ਬਿਨਾਂ ਪੈਸੇ ਦੇ, ਬਿਨਾਂ ਤਨਖਾਹ ਦੇ ਅਸੀਂ ਦੇਸ਼ ਭਗਤ, ਅਸੀਂ ਬਿਨਾਂ ਤਨਖਾਹ ਦੇ ਅਸੀਂ ਸਿਪਾਹੀ ਹਾਂ, ਦੇਸ਼ ਦੇ ਸਿਪਾਹੀ ਹਾਂ। ਹਮੇਸ਼ਾ ਕਹਿੰਦੇ ਹਾਂ, ਸਾਨੂੰ ਜਦੋਂ ਜ਼ਰੂਰਤ ਪਏਗੀ ਭਾਰਤ ਸਰਕਾਰ ਨੂੰ, ਕਿ ਰੱਬ ਨਾ ਕਰੇ ਕਿ ਸਾਡੇ ਦੇਸ਼ ਤੇ ਜ਼ਰੂਰਤ ਪਏਗੀ ਸਾਨੂੰ ਤੇ ਬਾਰਡਰ ਤੇ ਭੇਜਣ ਦੀ, ਤੇ ਸ਼ਿਵ ਸੈਨਾ ਸੰਘ, ਰਾਸ਼ਟਰੀ ਸ਼ਿਵ ਸੈਨਾ ਸੰਘ ਦੇ ਇੱਕ ਇੱਕ ਕਾਰਜਕਰਤਾ ਬਾਰਡਰ ਜਾਏਗਾ ਔਰ ਮੋਰਚਾ ਸੰਭਾਲੇਗਾ ਔਰ ਦੁਸ਼ਮਣਾਂ ਨੂੰ ਦੱਸੇਗਾ ਕਿ ਹਿੰਦੁਸਤਾਨ ਜਿਹੜਾ ਉਹ ਕਿੰਨਾ ਮਜ਼ਬੂਤ ਹੈ ਔਰ ਇਕੱਠਾ ਹੈਗਾ। ਦੇਖੋ, ਅਗਰ ਇਹ ਫਿਲਮ ਬਣੀ ਹੈ, ਜਿਹੜੀਆਂ ਸ਼ਾਹਕੋਟ ਫਿਲਮ ਬਣੀ ਹੈ, ਪਿੱਛੇ ਦਿਨ ਗਿੱਪੀ ਗਰੇਵਾਲ ਦੀ ਫਿਲਮ ਬਣੀ ਹੈ, ਇਹ ਜਿਸ ਤਰ੍ਹਾਂ ਫਿਲਮਾਂ ਬਣਦੀਆਂ ਨੇ, ਮੈਂ ਤੇ ਇੱਕ ਸੈਂਸਰ ਬੋਰਡ ਨੂੰ ਵੀ ਚੇਤਾਵਨੀ ਦੇਣਾ ਚਾਹੁੰਦਾ ਵਾਂ ਤੁਹਾਡੇ ਮਾਧਿਅਮ। ਮੈਨੂੰ ਦੇਖੋ, ਜੇ ਸੈਂਸਰ ਬੋਰਡ ਬੈਠਾ, ਉਹਦਾ ਕੰਮ ਕੀ ਹੈ? ਉਹਦਾ ਕੰਮ ਹੈ ਕਿ ਕੋਈ ਫਿਲਮ ਐਸੀ ਬਣਦੀ ਹੈ, ਕਦੀ ਕੋਈ ਪ੍ਰੋਡਿਊਸਰ ਉੱਠਦਾ, ਡਾਇਰੈਕਟਰ ਉੱਠਦਾ, ਸਾਡੀ ਹਿੰਦੂ ਭਾਵਨਾ ਨੂੰ ਧੱਕਾ ਦਿੰਦਾ, ਕਦੀ ਹਵਨ ਜੱਗ 'ਚ ਪਾਣੀ ਪਾ ਰਹੇ ਜੀ, ਠੀਕ ਹੈ, ਦੇਵੀ ਦੇਵਤਾ ਦਾ ਖਿਲਵਾੜ ਕਰ ਰਹੇ ਜੀ। ਜਿਹੜਾ ਉੱਠਦਾ ਵਾ ਸਾਡੇ ਦੇਸ਼ ਦੇ ਬਾਰੇ ਵਿਰੁੱਧ ਨਾਅਰੇ ਲਾਉਂਦਾ, ਗਲਤ ਨਾਅਰੇ ਲਾਉਂਦਾ। ਜਿਸ ਤਰ੍ਹਾਂ ਸ਼ਾਹਕੋਟ ਫਿਲਮ ਬਣੀ ਜਿਹੜੀ ਕੱਲ੍ਹ ਰਿਲੀਜ਼ ਹੋਈ ਹੈ, ਇਹਦੇ 'ਚ ਸੀ ਹਿੰਦੁਸਤਾਨ ਮੁਰਦਾਬਾਦ, ਪਾਕਿਸਤਾਨ ਜਿੰਦਾਬਾਦ, ਇਹ ਨਾਅਰੇ ਲਗਾਏ ਗਏ ਸੀ। ਜਿਹਦਾ ਸ਼ਿਵ ਸੈਨਾ ਸਾਡੇ ਵੱਖ-ਵੱਖ ਸੰਗਠਨਾਂ ਨੇ ਸਾਰਿਆਂ ਨੇ ਮਿਲ ਕੇ ਪੂਰੇ ਪੰਜਾਬ ਦੇ ਵਿੱਚ ਇਹਦਾ ਡਟ ਕੇ ਵਿਰੋਧ ਕੀਤਾ। ਵਿਰੋਧ ਕਰਨ ਦਾ ਇਹ ਅਸਰ ਹੋਇਆ ਕਿ ਜਿਹੜੇ ਪ੍ਰੋਡਿਊਸਰ ਡਾਇਰੈਕਟਰ ਨੇ ਫਿਲਮ ਦੇ, ਉਹਨਾਂ ਨੂੰ ਸਾਨੂੰ ਬਕਾਇਦਾ ਉਹਨੂੰ ਕਾਲ ਕਰਨੀ ਪਈ। ਸਾਡਾ ਉਹਨਾਂ ਨੇ ਡਿਸਕਸ ਕੀਤੀ ਕਿ ਜਿਹੜੇ ਸੀਨ ਸੀ ਦੇਸ਼ ਵਿਰੋਧੀ, ਜਿਹਦੇ 'ਚ ਬਕਾਇਦਾ ਸੀਨ ਸੀ ਹਿੰਦੁਸਤਾਨ ਮੁਰਦਾਬਾਦ, ਪਾਕਿਸਤਾਨ ਜਿੰਦਾਬਾਦ, ਉਹ ਸੀਨ ਕੱਟੇ ਗਏ ਨੇ। ਕੱਲ੍ਹ ਬਕਾਇਦਾ ਸਾਡੇ ਜਿੰਨੇ ਸ਼ਿਵ ਸੈਨਾ ਪੰਜਾਬ ਦੇ ਨੇ, ਵੱਖ-ਵੱਖ ਜਿਹੜੇ ਜਿਹੜੀ ਸ਼ਿਵ ਸੈਨਾ ਬਣੇ, ਸਾਰੇ ਸ਼ਿਵ ਸੈਨਾ ਵਾਲਿਆਂ ਨੂੰ ਬਕਾਇਦਾ ਸਾਡੇ ਇਨਵੀਟੇਸ਼ਨ ਆਇਆ ਕਿ ਤੁਸੀਂ ਆਓ, ਆਪ ਆ ਕੇ ਥੀਏਟਰ 'ਚ ਮੂਵੀ ਦੇਖੋ। ਦੇਖੋ, ਅਸੀਂ ਸੀਨ ਕੱਟ ਦਿੱਤੇ ਨੇ, ਅਗਰ ਤੁਹਾਨੂੰ ਫਿਰ ਵੀ ਲੱਗੇਗਾ ਕਿ ਉੱਨੀ ਇੱਕੀ ਕੋਈ ਚੀਜ਼ ਹੈਗੀ ਹੈ, ਅਸੀਂ ਉਹਨੂੰ ਫਿਰ ਕਟਿੰਗ ਕਰ ਦਾਂਗੇ। ਕੱਲ੍ਹ ਬਕਾਇਦਾ ludhiana ਟੀਮ ਸਾਡੀ, ਉਹ ਸਾਡੇ ਜਿੰਨੇ ਸ਼ਿਵ ਸੈਨਾ ਸੰਗਠਨ ਨੇ, ਰਾਸ਼ਟਰੀ ਸ਼ਿਵ ਸੰਘ ਦੇ ਨਾਲ ਜਿੰਨੇ ਸੰਗਠਨ ਨੇ, ਸਾਰਿਆਂ ਨੇ ਕੱਲ੍ਹ ਪਵੇਲੀਅਨ ਮਾਲ ਦੇ ਵਿੱਚ ਫਿਲਮ ਦੇਖੀ। ਬਕਾਇਦਾ ਗੁਰੂ ਰੰਧਾਵਾ ਜਿਹੜਾ ਇਸ ਫਿਲਮ ਦਾ ਐਕਟਰ ਹੈ, ਉਹ ਵੀ ਉੱਥੇ ਆਇਆ। ਬਕਾਇਦਾ ਦੇਖੇ ਉਹਨੇ ਆ ਕੇ ਦੇਖਿਆ ਸੀਨ, ਅਸੀਂ ਦੇਖਿਆ ਕਿ ਸੀਨ ਕੱਟੇ ਗਏ ਨੇ, ਸੀਨ ਕੱਟੇ ਗਏ, ਸਾਨੂੰ ਕੋਈ ਇਤਰਾਜ਼ ਨਹੀਂ। ਫਿਲਮਾਂ ਬਣਦੀਆਂ ਨੇ, ਫਿਲਮਾਂ ਲੱਗਦੀਆਂ ਨੇ, ਫਿਲਮਾਂ ਉਤਰਦੀਆਂ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਅਸੀਂ ਫਿਲਮਾਂ ਨੂੰ ਇਤਰਾਜ਼ ਨਹੀਂ ਕਰਦੇ, ਲੇਕਿਨ ਸਾਡੀ ਭਾਵਨਾ ਨਾਲ ਕੋਈ ਖਿਲਵਾੜ ਕਰੇਗਾ, ਮੈਂ ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਮੈਂ ਇਹ ਗੱਲ ਤੁਹਾਡੇ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ, ਦੇਸ਼ ਨੂੰ ਵੀ, ਸਰਕਾਰ ਵੀ, ਸੈਂਟਰ ਸਰਕਾਰ ਨੂੰ ਵੀ ਗੱਲ ਕਹਿਣਾ ਚਾਹੁੰਦਾ ਔਰ ਪੰਜਾਬ ਸਰਕਾਰ ਨੂੰ ਵੀ ਗੱਲ ਕਹਿਣਾ ਚਾਹੁੰਦਾ ਵਾਂ ਕਿ ਇਸ ਚੀਜ਼ ਦਾ ਉਹ ਧਿਆਨ ਰੱਖਣ, ਕੋਈ ਵੀ ਫਿਲਮ ਐਸੀ ਹੋਵੇ ਜਿਹਦੇ ਨਾਲ ਸਾਡੇ ਦੇਸ਼ ਦੀਆਂ ਭਾਵਨਾਵਾਂ ਖਿਲਵਾੜ ਕੀਤਾ ਜਾਵੇ, ਜਿਹਦੇ 'ਚ ਸਾਡੇ ਭਾਰਤ ਬਾਰੇ, ਹਿੰਦੁਸਤਾਨ ਬਾਰੇ ਗਲਤ ਪ੍ਰਚਾਰ ਕੀਤਾ ਜਾਵੇ, ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਕਿਉਂਕਿ ਜਿੱਥੇ ਅਸੀਂ ਖਾਂਦੇ ਹਾਂ, ਜਿੱਥੇ ਅਸੀਂ ਰਹਿੰਦੇ ਹਾਂ, ਜਿੱਥੇ ਅਸੀਂ ਕਮਾਉਂਦੇ ਹਾਂ, ਅਸੀਂ ਉਹਦੇ ਬੁਰਾ ਸੋਚਦੇ ਹਾਂ। ਗੁਰੂ ਰੰਧਾਵਾ ਹੋਵੇ, ਚਾਹੇ ਉਹ ਗਿੱਪੀ ਗਰੇਵਾਲ, ਕੋਈ ਵੀ ਐਕਟਰ ਹੋਵੇ, ਜੇ ਤੁਸੀਂ ਇੱਥੇ ਕਮਾ ਰਹੇ ਹੋ, ਤੁਹਾਨੂੰ ਇੱਥੇ ਫੇਮ ਮਿਲ ਰਿਹਾ, ਤੁਹਾਨੂੰ ਇੱਥੇ ਪੈਸਾ ਮਿਲ ਰਿਹਾ, ਸ਼ੋਹਰਤ ਮਿਲ ਰਹੀ ਹੈ, ਤੁਸੀਂ ਇੱਥੇ ਰਹਿ ਕੇ ਸਾਡਾ ਵਿਰੋਧ, ਹਿੰਦੁਸਤਾਨ ਦਾ ਵਿਰੋਧ ਕਰੋਗੇ, ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਫਿਲਮਾਂ ਦਾ ਵਿਰੋਧ ਹੋ ਗਿਆ, ਅਸਰ ਵੀ ਹੋ ਗਿਆ। ਤਿਰੂਪਤੀ ਦੇ ਵਿੱਚ ਜੋ ਹੋ ਗਿਆ, ਉਹ ਮਿਲਾਵਟ ਤੇ ਫਿਰ ਉਸ ਬਾਰੇ ਕਿਉਂ ਨਹੀਂ ਉਤਰੇ?
ਗੱਲ ਦੇਖੋ, ਉਹਦੇ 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 ਵਿੱਚ ਮੈਡਮ ਦੇਖੋ, ਸੁਪਰੀਮ ਕੋਰਟ ਵਿੱਚ ਇਨਵੋਲਵ ਹੋ ਗਈ ਹੈ।
ਹਮ।
ਮੈਂ ਗੱਲ ਕਹਿਣਾ ਚਾਹੁੰਦਾ, ਜੇ ਕਿਤੇ ਕੋਈ ਆਪਣੇ ਚੰਦ ਪੈਸਿਆਂ ਵਾਸਤੇ, ਜਿਸ ਤਰ੍ਹਾਂ ਹੁਣ ਐਕਟਰ ਚੰਦ ਪੈਸੇ ਕਮਾਉਣ ਵਾਸਤੇ ਉਹ ਸਾਡੇ ਦੇਵੀ ਦੇਵਤਾ ਜਾਂ ਸਾਡੇ ਹਿੰਦੁਸਤਾਨ ਦਾ ਜੋ ਮਜ਼ਾਕ ਉਡਾਉਣਗੇ, ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਸੇ ਤਰ੍ਹਾਂ ਚੰਦ ਪੈਸੇ ਕਮਾਉਣ ਵਾਸਤੇ ਜੇ ਕੋਈ ਸਾਡੀ ਭਾਵਨਾ ਨਾਲ ਖਿਲਵਾੜ ਕਰੇਗਾ, ਸੁਪਰੀਮ ਕੋਰਟ ਵੇਖੋ, ਸੁਪਰੀਮ ਕੋਰਟ ਇਹਦੇ ਵਿੱਚ ਇਨਵੋਲਵ ਹੋ ਗਈ ਹੈ, ਬਕਾਇਦਾ ਇੱਕ ਟੀਮ ਬਣ ਗਈ ਹੈ, ਪੂਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਕਿਉਂਕਿ ਇਹਦੇ 'ਚ ਸਾਡੀ ਦੇਖੋ, ਅਸੀਂ ਇੱਕ ਸਨਾਤਨੀ ਆ, ਸਾਡਾ ਦੇਸ਼ ਹਿੰਦੁਸਤਾਨ ਭਾਰਤ ਦੇਸ਼ ਹੈ, ਠੀਕ ਹੈ। ਜਦੋਂ ਵੀ ਹਿੰਦੁਸਤਾਨ ਤੇ ਪਾਕਿਸਤਾਨ ਵੰਡ ਹੋਈ ਸੀ, ਜਿਹੜੇ ਪਾਕਿਸਤਾਨ ਕਿਉਂ ਬਣਿਆ ਸੀ? ਜਿਹੜੇ ਉਸ ਤੇ ਉਸ ਟਾਈਮ ਜਿਹੜੇ ਮੁਸਲਮਾਨ ਜਿਹੜੇ ਚਾਹੁੰਦੇ ਸੀ ਕਿ ਸਾਡਾ ਇੱਕ ਅਲੱਗ ਦੇਸ਼ ਬਣੇ, ਉਹਨਾਂ ਬਣ ਗਿਆ। ਜਿਹੜੇ ਇਸ ਦੇਸ਼ ਨਾਲ ਪਿਆਰ ਮੁਸਲਮਾਨ ਕਰਦੇ ਸੀ, ਹਿੰਦੂ, ਸਿੱਖ, ਈਸਾਈ ਕਰਦੇ ਸੀ, ਉਹ ਸਾਡੇ ਇਸ ਹਿੰਦੁਸਤਾਨ ਦੇ ਇਸ ਭਾਰਤ 'ਚ ਰਹਿ ਗਏ ਰਹਿ ਗਏ। ਅੱਜ ਸਾਡਾ ਆਪਸ ਵਾਲਾ ਪਿਆਰ ਬਹੁਤ ਹੈਗਾ। ਕੁਛ ਦੇਖੋ, ਕੁਛ ਬੰਦੇ ਹਰ ਧਰਮ 'ਚ ਹੁੰਦੇ ਨੇ ਜਿਹੜੇ ਫਿਰਕੂ ਪ੍ਰਸਤ ਹੁੰਦੇ ਨੇ, ਠੀਕ ਹੈ ਨਾ। ਜੇ ਕਿਸੇ ਨੇ ਸਾਡੀ ਭਾਵਨਾ ਨਾਲ ਖਿਲਵਾੜ ਕੀਤਾ ਹੋਇਆ, ਜਿਸ ਤਰ੍ਹਾਂ ਤਿਰੂਪਤੀ ਦੀ ਗੱਲ ਕਰ ਰਹੇ ਹੋ, ਸੁਪਰੀਮ ਕੋਰਟ ਨੇ ਦੀ ਟੀਮ ਬਣਾ ਲਈ ਹੈ, ਉਹਦੇ 'ਚ ਕੋਈ ਕਿਸੇ ਦੀ ਭਾਵਨਾ ਨਾਲ ਖਿਲਵਾੜ ਨਹੀਂ ਕੀਤਾ ਜਾਏਗਾ ਮੈਡਮ। ਚਾਹੇ ਕਿਸੇ ਸੈਂਟੀਮੈਂਟ ਨਾਲ ਅਸੀਂ ਖਿਲਵਾੜ ਨਹੀਂ ਕਰਨਾ ਹੋਊਗਾ, ਚਾਹੇ ਸਾਡੀ ਹਿੰਦੂ ਭਾਵਨਾ ਹੋਣ, ਚਾਹੇ ਮੁਸਲਿਮ ਭਾਵਨਾ ਹੋਣ, ਚਾਹੇ ਈਸਾਈ ਭਾਵਨਾ ਹੋਣ, ਚਾਹੇ ਸਿੱਖ ਭਾਵਨਾ, ਅਸੀਂ ਸਭ ਦਾ ਆਦਰ ਸਤਿਕਾਰ ਕਰਦੇ ਹਾਂ। ਲੇਕਿਨ ਜੇ ਕੋਈ ਸਾਡੇ ਦੇਸ਼ ਪ੍ਰਤੀ ਜਾਂ ਸਾਡੇ ਪੰਜਾਬ ਦੇ ਪ੍ਰਤੀ ਕੋਈ ਗਲਤ ਪ੍ਰਚਾਰ ਕਰੇਗਾ, ਅਸੀਂ ਉਹਦੇ ਬਾਰੇ ਡਟ ਕੇ ਵਿਰੋਧ ਕਰਾਂਗੇ, ਉਹਦਾ ਲਿਹਾਜ਼ ਨਹੀਂ ਕੀਤਾ ਜਾਏਗਾ। ਇਹ ਸਪਸ਼ਟ ਗੱਲ ਮੈਂ ਕਹਿ ਰਿਹਾ ਤੁਹਾਡੇ ਰਾਹੀਂ।
ਅੱਛਾ, ਅ, ਸਭ ਤੋਂ ਈਜ਼ੀ ਟਾਰਗੇਟ ਕਿਉਂ ਹੈ ਸਨਾਤਨੀ ਹਿੰਦੂ ਜਾਂ ਸ- ਇਹ ਧਰਮ?
ਮੈਡਮ, ਅਸੀਂ ਅਸੀਂ ਨਾ ਬੜੀ ਸ਼ਾਂਤਮਈ ਸਾਡੀ ਕੌਮ ਹੈ, ਹਿੰਦੂ ਕੌਮ ਬੜੀ ਸ਼ਾਂਤ। ਅਸੀਂ ਸਭ ਨਾਲ ਦੇਖੋ ਦੇਖੋ ਅਸੀਂ ਨਹੀਂ, ਅਸੀਂ ਡਰਦੇ ਨਹੀਂ, ਅਸੀਂ ਡਰਦੇ ਸਿਰਫ ਆਪਣੇ ਭੋਲੇਨਾਥ ਤੋਂ ਹਾਂ, ਅਸੀਂ ਕਿਸੇ ਤੋਂ ਡਰਦੇ ਨਹੀਂ, ਠੀਕ ਹੈ ਨਾ।
ਕਿਉਂ ਕਿਉਂ ਸ਼ਾਂਤ ਹੈ? ਕਿਉਂ ਸ਼ਾਂਤ ਹੈ? ਡਰ ਹੈ ਕੋਈ?
ਅਕਾਲ ਮ੍ਰਿਤੂ ਉਹ ਮਰੇ ਜੋ ਕਾਮ ਕਰੇ ਚੰਡਾਲ ਕਾ, ਕਾਲ ਵੀ ਉਸਕਾ ਕਿਆ ਬਿਗਾੜੇ ਜੋ ਭਗਤੋ ਮਹਾਕਾਲ ਕਾ। ਅਸੀਂ ਮਹਾਕਾਲ ਦੇ ਭਗਤ ਹਾਂ, ਅਸੀਂ ਨਹੀਂ ਕਿਸੇ ਤੋਂ ਡਰਦੇ। ਅਸੀਂ ਸਿਰਫ ਡਰਦੇ ਹਾਂ, ਅਸੀਂ ਇੱਕ ਸ਼ਾਂਤੀ ਮੰਨਦੇ ਹਾਂ, ਸ਼ਾਂਤੀ ਪ੍ਰਤੀ ਸਾਡੇ ਸਨਾਤਨ ਵਿੱਚ ਇੱਕ ਇੱਕ ਚੀਜ਼ ਸਮਝਾਈ ਗਈ ਹੈ, ਸਭ ਨਾਲ ਪਿਆਰ ਕਰੋ, ਆਪਣੇ ਧਰਮ ਦਾ ਪ੍ਰਚਾਰ ਕਰੋ, ਆਪਣੇ ਦੇਸ਼ ਦਾ ਪ੍ਰਚਾਰ ਕਰੋ, ਜਿੱਥੇ ਖਾਂਦੇ ਹੋ, ਪੀਂਦੇ ਰਹਿੰਦੇ ਹੋ, ਉਹਦੇ ਬਾਰੇ ਸੋਚੋ। ਇਹ ਨਹੀਂ ਮੈਂ ਪੰਜਾਬ 'ਚ ਬੈਠਾ ਤੇ ਮੈਂ ਪੰਜਾਬ ਦੇ ਬੁਰਾ ਸੋਚਾਂ, ਇਹ ਨਹੀਂ ਕਦੇ ਹੋ ਸਕਦਾ। ਬੜੇ ਲੋਕ ਐਸੇ ਹੈਗੇ ਨੇ ਜਿਹੜੇ ਪ- ਇੱਥੇ ਖਾਂਦੇ ਨੇ, ਗੁਣ ਬਾਹਰ ਦੇ ਖਾਂਦੇ ਨੇ, ਇੱਥੋਂ ਜਾਂਦੇ ਨੇ ਕਿਰਿਆ ਕੈਨੇਡਾ ਵਿੱਚ ਬੈਠੇ। ਦੇਖੋ, ਕੋਈ ਖਾਲਿਸਤਾਨੀ ਮਾਈਂਡਡ ਲੋਕ, ਫਿਰ ਮੈਂ ਗੱਲ ਤੁਸੀਂ ਕਹੋਗੇ ਸ਼ਿਵ ਸੈਨਾ ਖਾਲਿਸਤਾਨ ਕਰ ਕਿਉਂ ਕਰਨੀ ਪੈਂਦੀ ਹੈ? ਇੱਥੇ ਜੰਮੇ, ਇੱਥੇ ਪਲੇ, ਉਹਨਾਂ ਪਰਿਵਾਰ ਇੱਥੇ ਬੈਠੇ ਨੇ, ਉੱਥੇ ਗ- ਸਾਡੇ ਹਿੰਦੁਸਤਾਨ ਦੇ ਝੰਡੇ ਦਾ ਅਪਮਾਨ ਕਰ ਰਹੇ ਨੇ, ਕੋਈ ਪੈਰਾਂ 'ਚ ਕੁਚਲ ਰਿਹਾ ਹੈ, ਕੋਈ ਨੂੰ ਅੱਗ ਲਗਾ ਰਿਹਾ ਹੈ, ਕੋਈ ਬੋਲ ਬਣਾ ਰਿਹਾ, ਉਹ ਚੀਜ਼ ਗਲਤ ਹੈ। ਤੁਸੀਂ ਭੁੱਲ ਗਏ ਆਪਣੀ ਔਕਾਤ, ਰਹਿੰਦੇ ਤੁਸੀਂ ਹਿੰਦੁਸਤਾਨ 'ਚ, ਤੁਹਾਡਾ ਪਰਿਵਾਰ ਹਿੰਦੁਸਤਾਨ 'ਚ ਬੈਠਾ ਔਰ ਤੁਸੀਂ ਜਾ ਕੇ ਉੱਥੇ ਸਾਡੇ ਦੇਸ਼ ਦਾ ਮਜ਼ਾਕ ਉਡਾਓ, ਇਹ ਨਹੀਂ ਬਰਦਾਸ਼ਤ ਕੀਤਾ ਜਾਏਗਾ। ਮੈਡਮ, ਮੈਂ ਸੱਚਾ ਦੇਸ਼ ਭਗਤ ਹਾਂ। ਅਗਰ ਮੈਨੂੰ ਭਾਰਤ ਸਰਕਾਰ ਮੇਰੀ ਡਿਊਟੀ ਲਗਾਏਗੀ ਕਿ ਅੱਜ ਤੇਰੀ ਰਾਹੁਲ ਦੁਆ ਤੇਰੀ ਲੋੜ ਹੈ ਬਾਰਡਰ ਤੇ, ਮੈਂ ਤੇ ਮੇਰੀ ਰਾਸ਼ਟਰੀ ਸ਼ਿਵ ਸੰਘ ਟੀਮ ਉੱਥੇ ਜਾ ਕੇ ਮੋਰਚਾ ਸੰਭਾਲੇਗੀ, ਕਿਉਂਕਿ ਅਸੀਂ ਦੇਸ਼ ਦੇ ਦੇਸ਼ ਵਾਸਤੇ ਜਿੰਦੇ ਹਾਂ, ਦੇਸ਼ ਵਾਸਤੇ ਮਰਨ ਨੂੰ ਤਿਆਰ ਬੈਠੇ ਹਾਂ। ਅਸੀਂ ਅਸੀਂ ਵੀ ਭਗਤ ਸਿੰਘ ਆ, ਸਾਡੇ ਹੀ ਭਗਤ ਸਿੰਘ ਪੰਜਾਬ ਤੇ ਸਾਡੇ ਖੂਨ ਹੈ, ਇੱਕੋ ਹੀ ਖੂਨ ਹੈ ਮੈਡਮ। ਅਸੀਂ ਦੇਸ਼ ਭਗਤ ਹੈਗੇ ਹਾਂ। ਅਸੀਂ ਇਹ ਨਹੀਂ ਹੈ ਕਿ ਸਾਨੂੰ ਬਿਨਾਂ ਤਨਖਾਹ ਦੇ ਸਰਕਾਰ ਨੂੰ ਅਸੀਂ ਫ੍ਰੀ ਮਿਲੇ ਹੋਏ ਹਾਂ, ਸਰਕਾਰ ਕੋਲ ਤਨਖਾਹ ਨਹੀਂ ਦਿੰਦੇ। ਸਾਡਾ ਕੰਮ ਹੈ ਪ੍ਰਚਾਰ ਕਰਨਾ, ਸਨਾਤਨ ਦਾ ਪ੍ਰਚਾਰ ਕਰਨਾ, ਆਪਣੇ ਦੇਸ਼ ਦੇ ਅੰਦਰੋਂ ਤੇ ਬਾਹਰੋਂ ਰੱਖਿਆ ਕਰਨਾ। ਜਿਸ ਤਰ੍ਹਾਂ ਅੱਜ ਸ਼ਾਹਕੋਟ ਫਿਲਮ ਬਣੀ ਸੀ, ਬਣੀ ਹੈ ਜਿਹੜੀ ਕੱਲ, ਔਰ ਉਹਦੇ ਵਿੱਚ ਵਿਰੋਧ ਕੀਤਾ ਗਿਆ ਸਾਡੇ ਹਿੰਦੁਸਤਾਨ ਦਾ, ਠੀਕ ਹੈ, ਪਾਕਿਸਤਾਨ ਦਾ ਜਿੰਦਾਬਾਦ ਕਿਹਾ ਗਿਆ, ਅਸੀਂ ਡਟ ਕੇ ਵਿਰੋਧ ਕੀਤਾ, ਵਿਰੋਧ ਕੀਤਾ, ਵਿਰੋਧ ਕੀਤਾ ਤੇ ਉਹਦਾ ਅਸਰ ਤੁਹਾਨੂੰ ਨਜ਼ਰ ਆਇਆ।
ਅਸਰ ਤਾਂ ਨਜ਼ਰ ਆ ਗਿਆ, ਲੇਕਿਨ ਇੱਥੇ ਮੈਂ ਇੱਕ ਗੱਲ ਕਰੂੰਗੀ ਕਿਉਂਕਿ ਮੇਰੇ ਕੋਲ ਵੀ ਪੁਖਤਾ ਹਾਲੇ ਸਬੂਤ ਨਹੀਂ ਹੈ।
ਕੀ ਚੀਜ਼ ਹੈ?
ਗੱਲ ਆਈ ਹੈ ਸਾਹਮਣੇ ਕਿ ਤੁਹਾਡੇ ਹੀ ਨੱਕ ਦੇ ਥੱਲੇ ਸ਼ਿਵ ਸੈਨਾ ਦੀਆਂ ਜਿੰਨੀਆਂ ਵੀ ਟੁਕੜੀਆਂ ਨੇ, ਉਹਨਾਂ ਦੇ ਅੱਖਾਂ ਦੇ ਸਾਹਮਣੇ ਇੱਕ ਚੀਜ਼ ਹੋ ਰਹੀ ਹੈ, ਮੰਦਿਰ ਦੇ ਵਿੱਚ ਹੀ ਕਈ ਕਾਲੇ ਕੰਮ ਚੱਲਦੇ ਪਏ ਆ, ਉਸ ਬਾਰੇ ਪਤਾ?
ਹਾਂਜੀ। ਦੇਖੋ ਮੈਡਮ, ਇਸ ਤਰ੍ਹਾਂ ਹੈ,
ਨਹੀਂ, ਅ, ਮੈਂ ਸਬੂਤ ਇੱਕ ਦਿਨ, ਦੋ ਦਿਨ, ਦਸ ਦਿਨ ਹੋ ਜਾਣਾ ਜੀ।
ਮੈਂ ਮੈਂ ਤੁਹਾਨੂੰ ਉਸੇ ਉਸੇ ਮੈਂ ਮੈਂ ਉਸੇ ਗੱਲ ਦਾ ਜਵਾਬ ਉਸੇ ਗੱਲ ਦਾ ਜਵਾਬ ਦੇ ਰਿਹਾ। ਤੁਸੀਂ ਕਹਿੰਦੇ ਹੋ ਕਿ ਸਾਡੇ ਨੱਕ ਥੱਲੇ, ਮੈਡਮ ਜਿਸ ਚੀਜ਼ ਦਾ ਮੈਨੂੰ ਪਤਾ ਨਹੀਂ, ਮੈਂ ਉਹਦੇ ਬਾਰੇ ਕੋਈ ਗੱਲ ਨਹੀਂ ਕਰ ਸਕਦਾ, ਨੰਬਰ ਇੱਕ। ਨੰਬਰ ਦੋ, ਸਾਨੂੰ ਕਦੀ ਵੀ ਕਿਤੇ ਪ੍ਰਜਾ, ਮੈਂ ਆਪਣੇ ਮੰਦਰ ਦੀ ਗੱਲ ਨਹੀਂ ਕਰ ਰਿਹਾ, ਅਗਰ ਕਿਸੇ ਧਰਮ ਦੇ ਵਿੱਚ ਬੇਅਦਬੀ ਹੁੰਦੀ ਹੈ, ਅਸੀਂ ਉਹਦਾ ਡਟ ਕੇ ਵਿਰੋਧ ਕਰਦੇ ਹਾਂ। ਅਸੀਂ ਕਦੀ ਇਹ ਨਹੀਂ ਸੋਚਿਆ ਕਿ ਮੇਰੇ ਮੰਦਰ, ਮੇਰਾ ਗੁਰਦੁਆਰਾ ਜਾਂ ਮੇਰਾ ਚਰਚ ਜਾਂ ਮੇਰਾ ਮਸਜਿਦ, ਨਾ, ਸਾਡਾ ਇੱਕ ਹੈ। ਅਸੀਂ ਜਦ ਅਸੀਂ ਆਪਣੇ ਇੱਕ ਸਮਝਦੇ ਹਾਂ ਤਾਂ ਇੱਕ ਹੈ। ਜਿੱਥੇ ਮੈਡਮ ਜੇ ਅਸੀਂ ਗਲਤ ਦੇਖਾਂਗੇ, ਉਹਦਾ ਵਿਰੋਧ ਕਰਾਂਗੇ, ਚਾਹੇ ਕਿਤੇ, ਚਾਹੇ ਗੁਰਦੁਆਰਾ ਸਾਹਿਬ 'ਚ ਹੋਵੇ, ਚਾਹੇ ਮੰਦਰ 'ਚ ਹੋਵੇ, ਚਾਹੇ ਮਸਜਿਦ, ਚਾਹੇ ਦਰਗਾਹ 'ਚ ਹੋਵੇ, ਚਰਚ 'ਚ ਹੋਵੇ। ਮੇਰੇ ਨੌਲੇਜ 'ਚ ਤੁਸੀਂ ਕਹਿੰਦੇ ਕੁਛ ਐਸੀ ਗੱਲ, ਤੁਸੀਂ ਮੈਨੂੰ ਦੱਸੋ, ਤੁਹਾਡੇ ਕੈਮਰੇ ਦੇ ਮਾਧਿਅਮ ਕਰ ਰਿਹਾ ਵਾਂ, ਮੈਂ ਉਹਦਾ ਡਟ ਕੇ ਵਿਰੋਧ, ਜਿਹੜਾ ਵੀ ਬੰਦਾ ਹੋਊਗਾ ਉਹ ਤੁਹਾਡੇ ਸਾਹਮਣੇ ਪੇਸ਼ ਕਰਾਂਗਾ। ਅੱਜ ਕੋਈ ਲਿਹਾਜ਼ ਨਹੀਂ, ਕੋਈ ਵੀ ਹੋਵੇ, ਕਿਸੇ ਵੀ ਕੈਟਾਗਰੀ ਦਾ ਬੰਦਾ ਹੋਵੇ, ਕਿਹੜੀ ਹਸਤੀ ਹੋਵੇ, ਕਿਹੜੀ ਪਹੁੰਚ ਰੱਖਦਾ ਹੋਵੇ, ਰਾਹੁਲ ਦੁਆ ਦਾ ਉਹ ਤੁਹਾਡੇ ਸਾਹਮਣੇ ਨੰਗਾ ਕਰੇਗਾ, ਕੋਈ ਜਿਹੜਾ ਵੀ ਹੋਏਗਾ।
ਬਸ ਇੰਤਜ਼ਾਰ ਹੈ ਇੱਕ ਸਬੂਤ ਦਾ, ਸਬੂਤ ਤੋਂ ਬਾਅਦ ਕਾਲ ਕਰੂੰਗੀ, ਜ਼ਰੂਰ ਮੌਕੇ ਤੇ ਪਹੁੰਚਿਓ।
ਜ਼ਰੂਰ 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 ਮੈਡਮ, ਜਦੋਂ ਮਰਜ਼ੀ ਤੁਸੀਂ ਕਾਲ ਕਰਿਓ, ਚੌਵੀ ਘੰਟੇ ਮੇਰਾ ਫੋਨ ਖੁੱਲ੍ਹਾ ਹੋਇਆ, ਬੰਦ ਨਹੀਂ ਹੈ। ਜਦੋਂ ਮਰਜ਼ੀ ਕਾਲ ਕਰਿਓ, ਅਸੀਂ ਦੇਸ਼ ਵਾਸਤੇ, ਆਪਣੇ ਧਰਮ ਵਾਸਤੇ ਹਮੇਸ਼ਾ ਚੌਵੀ ਘੰਟੇ ਅਸੀਂ ਹਾਜ਼ਰ ਹਾਂ।
ਇਹ ਨੌਬਤ ਕਿਉਂ ਆ ਰਹੀ ਹੈ ਬਾਰ-ਬਾਰ ਕਿ ਤੁਸੀਂ ਫਿਲਮਾਂ ਦੇ ਨਾਮ ਤੇ ਹੀ ਸੜਕਾਂ ਤੇ ਉਤਰ ਰਹੇ ਹੋ? ਕਿ ਕਦੇ ਕੋਈ ਫਿਲਮ ਆ ਰਹੀ, ਕਦੇ ਕੋਈ ਹੋਰ ਵੀ ਅੱਗੇ ਬਣ ਜੂਗੀ।
ਦੇਖੋ ਮੈਡਮ ਦੇਖੋ ਮੈਡਮ ਜੀ, ਗੱਲ ਇਸ ਤਰ੍ਹਾਂ ਹੈ ਕਿ ਜੇ ਅਸੀਂ ਆਪਣੇ, ਮੈਂ ਆਪਣੇ ਦੇਸ਼ ਨਾਲ ਪਿਆਰ ਕਰਦਾ, ਸਾਡੇ ਅਸੀਂ ਇੱਥੋਂ ਪਤਾ ਲੱਗਦਾ ਕਿ ਤੁਸੀਂ ਕਹਿੰਦੇ ਸ਼ਿਵ ਸੈਨਾ ਸਿਰਫ ਖਾਲਿਸਤਾਨ ਦਾ ਵਿਰੋਧ ਕਰਦੀ, ਤੁਹਾਡੀ ਵਰਡਿੰਗ ਹੁੰਦੀ ਹੈ ਕਿ ਸ਼ਿਵ ਸੈਨਾ ਗਨਮੈਨ ਦੀ ਰਾਜਨੀਤੀ ਕਰਦੀ ਹੈ, ਸ਼ਿਵ ਸੈਨਾ ਖਾਲਿਸਤਾਨ ਦਾ ਵਿਰੋਧ ਕਰਦੀ ਹੈ।
ਹੂੰ।
ਅਸੀਂ ਵਿਰੋਧ ਉਹ ਕਰਦੇ ਜਿਹੜਾ ਦੇਸ਼ ਦੇ ਖਿਲਾਫ ਚੱਲ ਰਿਹਾ, ਜਿਹੜੇ ਪੰਜਾਬ ਦੇ ਖਿਲਾਫ ਨਹੀਂ।
ਨਹੀਂ, ਇਹ ਸ਼ਲਾਘਾਯੋਗ ਸੀ, ਇਹ ਇਹ ਹਰ ਕੋਈ ਕਹਿ ਰਿਹਾ ਕਿ ਨਹੀਂ ਅਸਰ ਹੈ।
ਸੁਣੋ, ਨਹੀਂ ਨਹੀਂ ਤੁਸੀਂ ਮੈਡਮ ਦੇਖੋ, ਇਸ ਪੰਜਾਬ ਦੇ ਵਿੱਚ, ਇਸ ਦੇਸ਼ ਦੇ ਵਿੱਚ ਹਰ ਕੈਟੇਗਰੀ ਦੇ ਬੰਦੇ ਰੋਜ਼ ਰਹਿੰਦੇ ਨੇ, ਹਰ ਕਮਿਊਨਿਟੀ ਰਹਿੰਦੀ ਹੈ, ਠੀਕ ਹੈ ਨਾ। ਸਾਨੂੰ ਬੁਰਾ ਲੱਗਿਆ ਕਿ ਸਾਡੇ ਦੇਸ਼ ਦਾ ਕੋਈ ਮਜ਼ਾਕ ਉਡਾ ਰਿਹਾ, ਸਾਨੂੰ ਬੁਰਾ ਲੱਗਿਆ ਕਿ ਸਾਡੇ ਦੇਸ਼ ਬਾਰੇ ਕੋਈ ਗਲਤ ਬੋਲ ਰਿਹਾ, ਸਾਨੂੰ ਬੁਰਾ ਲੱਗਿਆ ਕਿ ਕੋਈ ਹਿੰਦੁਸਤਾਨ ਮੁਰਦਾਬਾਦ ਤੇ ਪਾਕਿਸਤਾਨ ਜਿੰਦਾ ਕਹਿ ਰਿਹਾ। ਅਸੀਂ ਬਰਦਾਸ਼ਤ ਨਹੀਂ ਕਰ ਸਕਦੇ ਮੈਡਮ, ਅਸੀਂ ਡਟ ਕੇ ਵਿਰੋਧ ਕੀਤਾ। ਵਿਰੋਧ ਕੀਤਾ ਤਾਂ ਉਹਦਾ ਅਸਰ ਤੁਸੀਂ ਦੇਖਿਆ, ਉਹਦਾ ਅਸਰ ਤੁਹਾਡੇ ਸਾਹਮਣੇ ਹੈ ਕਿ ਗੁਰੂ ਰੰਧਾਵਾ ਨੂੰ ਵੀ ਆਪ ਆਉਣਾ ਪਿਆ, ਸਾਡੇ ਨਾਲ ਬਹਿ ਕੇ ਮੂਵੀ ਦੇਖੀ ਔਰ ਉਹਨੇ ਬਕਾਇਦਾ ਇਹ ਗੱਲ ਕਹੀ, ਤੁਸੀਂ ਚੈੱਕ ਕਰੋ ਕਿ ਕੋਈ ਸੀਨ ਹੈਗਾ ਤਾਂ ਮੈਂ ਫਿਰ ਬੈਠਾ ਕੱਟਣ ਨੂੰ। ਤੇ ਤੁਸੀਂ ਫਿਲਮ ਬਣਾਉਂਦੇ ਕਿਉਂ? ਅਗਰ ਤੁਸੀਂ ਕਹਿੰਦੇ ਵਿਰੋਧ ਹੈ ਤੇ ਐਸੀ ਪ੍ਰੋਡਿਊਸਰ ਜਾਂ ਡਾਇਰੈਕਟਰ ਫਿਲਮ ਬਣਾਉਂਦੇ ਕਿਉਂ ਨੇ ਕਿ ਜਿਹਦੇ ਵਾਸਤੇ ਸਾਨੂੰ ਸ਼ਿਵ ਸੈਨਾ ਵਾਲਿਆਂ ਨੂੰ ਉੱਠਣਾ ਪਵੇ? ਅਸੀਂ ਨਹੀਂ ਚਾਹੁੰਦੇ ਪੰਜਾਬ ਦਾ ਜਾਂ ਦੇਸ਼ ਦਾ ਮਾਹੌਲ ਖਰਾਬ ਹੋਵੇ, ਲੇਕਿਨ ਜਦੋਂ ਇਹੋ ਜਿਹੇ ਬੰਦੇ ਆਪਣੇ ਚੰਦ ਪੈਸੇ ਕਮਾਉਣ ਵਾਸਤੇ, ਆਪਣੀ ਝੂਠੀ ਸ਼ੋਹਰਤ ਵਾਸਤੇ ਆਪਣੇ ਸਾਰੇ ਦੇਸ਼ ਦਾ ਮਜ਼ਾਕ ਉਡਾਉਣਗੇ ਤਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਡਟ ਕੇ ਉਹਨਾਂ ਵਿਰੋਧ ਕਰਾਂਗੇ।
ਚਲੋ ਠੀਕ ਹੈ, ਤੁਸੀਂ ਅਹ, ਸਮਾਜ ਸੇਵੀ ਦੇ ਤੌਰ ਤੇ ਅੱਗੇ ਆ ਜਾਂਦੇ ਹੋ, ਸਰਕਾਰਾਂ ਨੂੰ ਕੀ ਕਹੋਗੇ?
ਸਰਕਾਰ ਨੇ, ਮੈਂ ਤੁਹਾਨੂੰ ਦੱਸਿਆ ਕਿ ਅਸੀਂ ਪਹਿਲਾਂ ਤਾਂ ਮੈਂ ਸੈਂਟਰ ਸਰਕਾਰ ਨੂੰ, ਜਿਹਨੇ ਸੈਂਸਰ ਬੋਰਡ ਨੇ ਪਾਸ ਕੀਤਾ, ਮੈਂ ਤਾਂ ਉਹਨਾਂ ਨੂੰ ਗੱਲ ਕਹਿ ਰਿਹਾ ਵਾਂ ਕਿ ਤੁਸੀਂ ਇਸ ਚੀਜ਼ ਧਿਆਨ ਰੱਖੋ, ਤੁਹਾਡੇ ਇੱਕ ਬੋਰਡ ਬਣਾਇਆ ਗਿਆ, ਬੋਰਡ ਦਾ ਮਤਲਬ ਇਹ ਹੁੰਦਾ ਹੈ ਕਿ ਬੜੀ ਬਰੀਕੀ ਨਾਲ ਚੈੱਕ ਕਰਨਾ ਕਿ ਕਿਸੇ ਵੀ ਦੀ ਭਾਵਨਾ ਨੂੰ ਠੇਸ ਨਾ ਪਹੁੰਚੇ ਕੋਈ ਵੀ ਫਿਲਮ।
ਪੰਜਾਬ ਸਰਕਾਰ ਲਈ ਕੀ, ਪੰਜਾਬ ਦੇ ਆਰਟਿਸਟ ਵੀ?
ਦੇਖੋ, ਮੈਂ ਪੰਜਾਬ ਸਰਕਾਰ ਨੂੰ ਇਹੀ ਮੈਂ ਗੱਲ ਕਰਨਾ ਚਾਹੁੰਦਾ, ਪੰਜਾਬ ਸਰਕਾਰ ਦੇ ਜਿਹੜੇ ਸੀਐਮ ਸਾਹਿਬ ਨੇ ਉਹ ਖੁਦ ਇੱਕ ਆਰਟਿਸਟ ਰਹੇ ਨੇ, ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੋਇਆ ਕਿਸੇ ਦੀ ਦੇਖੋ ਸੈਂਟੀਮੈਂਟ ਨਾਲ ਖੇਲਣਾ ਗਲਤ। ਜਦੋਂ ਜਦੋਂ ਮੁੱਖ ਮੰਤਰੀ ਹੁੰਦਾ, ਮੁੱਖ ਮੰਤਰੀ ਕਿਸੇ ਇੱਕ ਦਾ ਨਹੀਂ ਹੁੰਦਾ, ਨਾ ਕਿਸੇ ਜਾਤ ਦਾ, ਨਾ ਕਿਸੇ ਪਾਤ ਦਾ, ਨਾ ਕਿਸੇ ਧਰਮ ਦਾ। ਮੁੱਖ ਮੰਤਰੀ ਸਾਰੇ ਦਾ ਹੁੰਦਾ, ਹਿੰਦੂ ਦਾ ਵੀ ਹੈ, ਮੁਸਲਮ ਦਾ ਵੀ, ਸਿੱਖ ਦਾ ਵੀ, ਸਾਰੇ ਦੇ ਮੁੱਖ ਮੰਤਰੀ ਸਾਰੇ ਦਾ। ਇਹ ਸਾਂਝਾ ਸਾਰਿਆਂ ਨੇ ਮਿਲ ਕੇ ਸਰਕਾਰ ਬਣਾਈ ਹੈ ਔਰ ਬਕਾਇਦਾ ਸੀਐਮ ਭਗਵੰਤ ਮਾਨ ਬਣਾਇਆ, ਠੀਕ ਹੈ ਨਾ, ਅਸੀਂ ਸਾਰੇ ਮਿਲ ਕੇ ਬਣਾਇਆ।
ਅਗਰ ਕੋਈ ਸਾਡੇ ਪੰਜਾਬ ਦੇ ਬਾਰੇ ਪਰ ਮੈੜੀ ਮਾੜੀ ਮੈੜੀ ਨਿਗਾਹ ਰੱਖੇਗਾ, ਕੋਈ ਦੇਸ਼ ਬਾਰੇ ਮਾੜੀ ਨਿਗਾਹ ਰੱਖੇਗਾ, ਤੇ ਮੈਡਮ ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ, ਕੋਈ ਵੀ ਹੋਵੇ। ਅਸੀਂ ਇਹਦਾ ਕੋਈ ਲਿਹਾਜ਼ ਨਹੀਂ ਕਰਾਂਗੇ। ਅਸੀਂ ਸੀਐਮ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਅੱਗੋਂ ਵਾਸਤੇ ਵੀ ਫਿਲਮ, ਪੰਜਾਬੀ ਫਿਲਮ ਇੰਡਸਟਰੀ ਅੱਗੇ ਨਾਲੋਂ ਬਹੁਤ ਵੱਧ ਗਈ ਹੈ, ਇੰਡਸਟਰੀ ਅੱਗੇ ਦੇ ਉੱਪਰ ਦੇ ਉੱਪਰ ਜਾ ਰਹੀ ਹੈ ਔਰ ਕਹਿੰਦੇ ਅਸੀਂ ਹੋਰ ਅੱਗੇ ਜਾਵੇ, ਸਾਡੇ ਪੰਜਾਬ ਦਾ ਨਾਮ ਹੋਰ ਉੱਚਾ ਰੋਸ਼ਨ ਹੋਵੇ। ਲੇਕਿਨ ਕੋਈ ਵੀ ਇੰਡਸਟਰੀ ਦੇ ਕਲਾਕਾਰ ਇਹ ਧਿਆਨ ਰੱਖੇ, ਜੇ ਕੋਈ ਇੱਦਾਂ ਦੀ ਫਿਲਮ ਬਣੇਗੀ ਜਿਹਦੇ 'ਚ ਸਾਡੀ ਭਾਵਨਾਵਾਂ, ਦੇਸ਼ ਦੀ ਭਾਵਨਾ ਨਾਲ ਖਿਲਵਾੜ ਕੀਤਾ ਜਾਏਗਾ, ਅਸੀਂ ਉਹ ਫਿਲਮ ਨਹੀਂ ਚੱਲਣ ਦਾਂਗੇ। ਅਸੀਂ ਡਟ ਕੇ ਇਹਦਾ ਵਿਰੋਧ ਕਰਾਂਗੇ। ਉਹ ਬਕਾਇਦਾ ਅਸੀਂ ਜਿਹੜਾ ਥੀਏਟਰ ਸੀਲ ਕਰਾ ਕਰਾਵਾਂਗੇ ਅੱਗੋਂ ਤੋਂ ਜੇ ਕੋਈ ਇੱਦਾਂ ਦੀ ਫਿਲਮ ਬਣੇਗੀ ਤਾਂ।
ਜੀ, ਬਹੁਤ ਬਹੁਤ ਸ਼ੁਕਰੀਆ।
ਜੈ ਸ਼੍ਰੀ ਰਾਮ ਜੀ।
ਸੋ ਤੁਹਾਡਾ ਕੀ ਕਹਿਣਾ, ਕਮੈਂਟ ਸੈਕਸ਼ਨਸ ਦੇ ਵਿੱਚ ਲਿਖ ਕੇ ਭੇਜੋ ਤੇ ਦੇਖਦੇ ਰਹੋ headlines twenty four.